ਕਾਫੀ ਦਿਨਾਂ ਤੋਂ ਬਾਰਿਸ਼ ਆਉਣ ਨਾਲ ਵੀ ਆਉਣ ਨਾਲ ਹੜ੍ਹ ਵਾਲਾ ਮਾਹੌਲ ਬਣਿਆ ਹੋਇਆ ਹੈ। ਇਸ ਕਾਰਨ ਕਾਂਗਰਸ ਪਾਰਟੀ ਦੇ ਆਗੂ ਨੇ ਆਪਣੇ ਸਾਥੀਆਂ ਸਮੇਂ ਹੜ੍ਹ ਪੀੜਤਾਂ ਲੋਕਾਂ ਲਈ ਲੰਗਰ ਦਾ ਪ੍ਰਬੰਧ ਅਤੇ ਪਸੂ ਲਈ ਚਾਰਾ ਭੇਜਿਆ। ਕਾਫੀ ਕਿਸਾਨਾਂ ਮਜ਼ਦੂਰ ਲੋਕਾਂ ਦਾ ਨੁਕਸਾਨ ਹੋ ਚੁੱਕਾ ਹੈ, ਉਹ ਪੰਜਾਬ ਸਰਕਾਰ ਮੁਆਵਜ਼ਾ ਦੇਵੇ। ਕਾਂਗਰਸ ਪਾਰਟੀ ਦੇ ਆਗੂ ਪ੍ਰਧਾਨ ਕੁਲਦੀਪ ਸਿੰਘ ਬਾਠ ਬੰਡਾਲਾ। ਹਲਕਾ ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਦੇ ਕਾਂਗਰਸ ਪਾਰਟੀ ਦੇ ਆਗੂ ਕੁਲਦੀਪ ਸਿੰਘ ਬਾਠ ਬੰਡਾਲਾ ਨੇ ਆਪਣੇ ਸਾਥੀਆਂ ਸਮੇਤ ਜੋ ਕਿ ਪਿਛਲੇ ਦਿਨੀਂ ਤੋਂ ਕਾਫੀ ਭਾਰੀ ਬਾਰਿਸ਼ ਮੀਂਹ ਆਉਣ ਕਾਰਨ ਕਈ ਪਿੰਡਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ, ਕਈਆਂ ਦੀ ਫਸਲ ਮਾਰੀ ਮਾਰ ਹੋ ਚੁੱਕੀ ਹੈ ਅਤੇ ਕੁਝ ਮਜ਼ਦੂਰਾਂ ਦੇ ਕਮਰੇ ਡਿੱਗ ਚੁੱਕੇ ਹਨ, ਘਰੋਂ ਬੇਕਾਰ ਹੋ ਚੁੱਕੇ ਹਨ, ਉਹਨਾਂ ਦੀ ਪੰਜਾਬ ਸਰਕਾਰ ਕੋਈ ਸਾਰ ਨਹੀਂ ਲੈ ਰਹੀ ਅਤੇ ਜੋ ਅਜਨਾਲਾ ਅਤੇ ਰਮਦਾਸ ਦੇ ਇਲਾਕਿਆਂ 'ਚ ਮਜ਼ਦੂਰਾਂ ਅਤੇ ਕਿਸਾਨਾਂ ਫਸਲਾਂ ਤੇ ਘਰਾਂ ਅਤੇ ਪਸ਼ੂ ਦਾ ਨੁਕਸਾਨ ਹੋਇਆ ਹੈ ਅਤੇ ਕੁਲਦੀਪ ਸਿੰਘ ਬਾਠ ਬੰਡਾਲਾ ਦੇ ਸਾਥੀਆਂ ਸਮੇਤ ਪਸ਼ੂ ਵਾਸਤੇ ਪਿੱਠੇ ਚਾਰਾ ਲੈ ਕੇ ਗਏ ਅਤੇ ਕਿਸਾਨਾਂ ਮਜ਼ਦੂਰਾਂ ਲਈ ਰੋਟੀ, ਚਾਲ, ਚੌਲ, ਹੋਰ ਆਦਿ ਖਾਣਾ ਲੈ ਕੇ ਗਏ ਅਤੇ ਨਾਲ ਹੀ ਕੁਲਦੀਪ ਸਿੰਘ ਬਾਠ ਬੰਡਾਲਾ ਨੇ ਵੱਖ-ਵੱਖ ਸੰਸਥਾਵਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜੋ ਔਖੇ ਵੇਲੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਹੋਰ ਜਾਤੀਆਂ ਦਾ ਪੂਰਾ ਸਹਿਯੋਗ ਦੇ ਰਹੇ ਨੇ ਤੇ ਮੌਕੇ ਤੇ ਹੀ ਰਾਸ਼ਨ ਅਤੇ ਪਸ਼ੂ।
ਜੋ ਪਿਛਲੇ ਦਿਨੀ ਕਾਫੀ ਬਾਰਿਸ਼ ਅਜਨਾਲਾ ਹਲਕੇ ਵਿੱਚ ਤੇ ਰਮਦਾਸ ਵਿੱਚ ਆ ਰਹੀ ਹੈ, ਉਹਦੇ ਵਾਸਤੇ ਤੁਸੀਂ ਅਹ, ਉਹਨਾਂ ਲਈ ਭੇਜ ਰਹੇ ਜੋ ਸਮਾਨ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ। ਮੈਂ ਐਕਸ ਜੀਓ ਜੀ ਹਰਪਾਲ ਸਿੰਘ ਬੰਡਾਲੇ ਤੋਂ। ਅਸੀਂ ਬਾਠ ਸਾਹਿਬ ਉਹਨਾਂ ਨਾਲ ਪੁਰਾਣੇ ਕਾਂਗਰਸੀ ਹਾਂ। ਇਹਨਾਂ ਦੇ ਨਾਲ ਇਹ ਬੜੇ ਅਗਾਂਹ ਵਧੂਗਾ। ਇਹਨਾਂ ਨੇ ਬੜਾ ਕੁਛ ਕੀਤਾ ਹੈ। ਆਪਣੇ ਆਹ ਜਿਹੜਾ ਪਾਣੀ ਆਇਆ ਵਾ, ਕੱਲ੍ਹ ਵੀ ਇਹਨਾਂ ਨੇ ਕੁਛ ਭੇਜਿਆ, ਅੱਜ ਇਹਨਾਂ ਨੇ ਟਰਾਲੀਆਂ ਭੇਜ ਕੇ ਇਹਨਾਂ ਨਾਲ ਇੱਥੇ ਰੁਕੇ ਹਾਂ ਅਤੇ ਬਹੁਤ ਵਧੀਆ ਕਰ ਰਹੇ ਆ। ਕਾਂਗਰਸ ਸਰਕਾਰ ਹੈ ਜਿਹੜੀ, ਉਹ ਵੀ ਆਪਣੇ ਡੈਨੀ ਸਾਹਿਬ ਹੋਣੀ ਹੈ ਮੇਨ ਕਰਕੇ ਬਹੁਤ ਵਧੀਆ ਬੰਦੇ ਆ ਅਤੇ ਉਹ ਲੱਗੇ ਹੋਏ ਇਸ ਕੰਮ 'ਚ ਵੀ ਅਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਜ਼ਰੂਰਤਮੰਦ ਹੈ ਉਹ ਕਿਸੇ ਚੀਜ਼ ਤੋਂ ਵਾਂਝਾ ਨਾ ਰਹਿ ਜੇ। ਬਾਠ ਸਾਹਿਬ ਦੇ ਨਾਲ ਅਸੀਂ ਲੱਗੇ ਰਹੇ ਹਾਂ। ਬਾਠ ਸਾਹਿਬ ਸਾਡੇ ਗਾਈਡ ਹੈ, ਜੋ ਇਹ ਕਹਿੰਦੇ ਉਹ ਇਹਨਾਂ ਦਾ ਹੁਕਮ ਅਸੀਂ ਵਜਾਉਂਦੇ ਹਾਂ ਜੀ।
ਹਾਂਜੀ ਸਰ, ਜੋ ਅੱਜ ਟਰਾਲੀਆਂ ਤੇ ਆਪਣਾ ਅਜਨਾਲਾ ਰਮਦਾਸ ਤੁਸੀਂ ਸਮਾਨ ਭੇਜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਵੇਖੋ ਜੀ ਚੀਤਾ ਜੀ, ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਬਹੁਤ ਦਿਨਾਂ ਦੇ ਤੋਂ ਚੱਲ ਰਿਹਾ, ਜਿੱਦਾਂ ਬਾਰਿਸ਼ ਹੋਈ ਆ, ਪਾਣੀ ਛੱਡਿਆ ਗਿਆ, ਪਾਣੀ ਦੇ ਨਾਲ ਬਹੁਤ ਇਲਾਕਾ ਮਾਝੇ ਦਾ, ਮਾਲਵੇ 'ਚ ਵੀ ਕਾਫੀ ਅੰਬੋਹਰ ਤੱਕ ਤਬਾਹੀ ਹੋ ਚੁੱਕੀ ਹੁਣ ਤੇ ਖਾਸ ਕਰਕੇ ਜ਼ਿਆਦਾ ਮਾਝੇ ਦਾ ਨੁਕਸਾਨ ਹੋਇਆ। ਇਹ ਤੋਂ ਗੁਰਦਾਸਪੁਰ, ਕਲਾਨੌਰ, ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲੇ ਤੱਕ, ਆਹ ਸਮਾਧਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਤੇ ਸਾਰੇ ਹਲਕਿਆਂ ਦੇ ਵਿੱਚ ਸਾਰੇ ਹੀ ਪੰਜਾਬ ਲੱਗਿਆ ਹੋਇਆ ਵਾ। ਵੱਖੋ ਵੱਖਰੇ ਕਲਾਕਾਰ ਲੱਗੇ, ਵੱਖੋ ਵੱਖਰੀ ਸੰਸਥਾ ਲੱਗੀਆਂ, ਜਿੱਦਾਂ ਬਾਹਰ ਤੋਂ ਵੀ ਲੱਗੇ ਹੋਏ। ਸਾਡਾ ਜੋ ਫਰਜ਼ ਬਣਦਾ ਇੱਕ ਪੰਜਾਬ ਦੇ ਵਸਨੀਕ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ, ਅਸੀਂ ਵੀ ਆਪਣਾ ਯੋਗਦਾਨ ਪਾ ਰਹੇ ਹਾਂ। ਕੱਲ੍ਹ ਵੀ ਪਰਸੋਂ ਭੇਜੀਆਂ ਟਰਾਲੀਆਂ ਸੀ, ਰਾਤ ਅਸੀਂ ਮੈਂ ਖੁਦ ਗਿਆ ਸੀ ਰਮਦਾਸ ਸਮਾਧਾ ਤੋਂ ਅਗਲੇ ਬਰੇ ਨਿਸੋਗੀ ਪਿੰਡ ਪਰੇ ਮੰਦਰਾਂ, ਸਾਰੇ ਰਾਤ ਅਸੀਂ ਪਾਣੀ ਦੇ ਵਿੱਚ ਬਾਰਾਂ ਵਜੇ ਸਾਢੇ ਬਾਰਾਂ ਵਜੇ ਉੱਥੋਂ ਆਏ ਹਾਂ, ਡੰਗਰਾਂ ਦਾ ਚਾਰਾ ਵਗੈਰਾ ਦੇ ਕੇ, ਚੌਕਰ ਫੀਡ ਵਗੈਰਾ। ਅਤੇ ਹੁਣ ਵੀ ਅੱਜ ਦੋ ਟਰਾਲੀਆਂ ਫੇਰ ਭੇਜੀਆਂ ਵਾ।
ਇਸ ਕਰਕੇ ਸਾਰਾ ਕੁਝ ਜਿਸ ਤਰ੍ਹਾਂ ਪੂਰਾ ਪੰਜਾਬ ਲੱਗਿਆ ਹੋਇਆ, ਸਾਡਾ ਵੀ ਜੋ ਫਰਜ਼ ਬਣਦਾ ਅਸੀਂ ਆਪਣਾ ਫਰਜ਼ ਅਦਾ ਕਰ ਰਹੇ।
ਸਾਰੇ ਇਸ ਵਿੱਚ ਆਪਣੇ ਕਾਂਗਰਸ ਪਾਰਟੀ ਦੇ ਵਿਧਾਇਕ, ਆਪਣੇ ਸਾਬਕਾ ਵਿਧਾਇਕ, ਤੁਸੀਂ ਵਰਕਰ ਜੋ ਉਹਨਾਂ ਦੇ ਆਗੂ ਜੋ ਕਾਂਗਰਸ ਪਾਰਟੀ ਦੇ, ਉਸ ਤੋਂ ਇਲਾਵਾ ਹੋਰ ਵੀ ਆਪਣਾ ਕੀ ਸਹਿਯੋਗ ਨਾਲ ਕਰ ਰਹੇ ਜੀ?
ਦੇਖੋ ਜੀ, ਅਸੀਂ ਪਹਿਲੀ ਗੱਲ ਤੇ ਉਸ ਦਿਨ ਦਾ ਕੁਝ ਪਾਰਟੀ ਦੇ ਬਾਰੇ ਬੋਲਿਆ ਨਹੀਂ, ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਕੰਮ ਕਰ ਰਿਹਾ ਸੀ। ਬਾਕੀ ਚਲੋ ਜੇ ਅਸੀਂ ਪਾਰਟੀ ਦੇ ਨੁਮਾਇੰਦੇ ਹੋਣ ਦੇ ਨਾਂ ਤੇ ਜੇ ਤੁਸੀਂ ਪਾਰਟੀ ਬਾਰੇ ਪੁੱਛਦੇ ਜੇ, ਜਿਸ ਤਰ੍ਹਾਂ ਸਾਰੇ ਹੀ ਤੁਹਾਨੂੰ ਦੱਸਿਆ ਲੱਗੇ ਹੋਏ, ਸਾਡੀ ਕਾਂਗਰਸ ਪਾਰਟੀ, ਸਾਡੇ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਜੀ ਹੋਣੀ ਬਹੁਤ ਨੌਜਵਾਨ ਆਗੂ ਨੇ, ਬਹੁਤ ਉਦੋਂ ਦੇ ਉਹ ਮਿਹਨਤ ਕਰ ਰਹੇ। ਬਾਜਵਾ ਸਾਹਿਬ ਹੋਣਾਂ ਦੇ ਨਾਲ ਸਾਰੇ ਉਹਨਾਂ ਨੇ ਉਹ ਜਿਹੜਾ ਬਾਹਰੋਂ ਟਰੈਕਟਰ ਮੰਗਾਏ, ਉਹਦੇ ਉੱਤੇ ਜਾ ਕੇ ਸਾਰੇ ਸਰਵੇ ਕੀਤਾ। ਡੇਰਾ ਬਾਬਾ ਨਾਨਕ, ਅਜਨਾਲਾ ਹਲਕੇ ਸਾਰੇ ਹੋ ਗਏ। ਪੂਰੇ ਪੰਜਾਬ ਦੀ ਸਾਡੇ ਕੋਲ ਤੇ ਇੱਕ ਥੋੜ੍ਹੀ ਜਿਹੀ ਜ਼ਿੰਮੇਵਾਰੀ, ਉਹਨਾਂ ਕੋਲ ਬਹੁਤ ਵੱਡੇ ਲੀਡਰ ਨੇ, ਪੂਰੇ ਪੰਜਾਬ ਦਾ ਉਹਨਾਂ ਨੂੰ ਦੇਖਣਾ ਪੈਂਦਾ, ਸਾਰੀ ਜਗ੍ਹਾ ਤੇ ਪੜ੍ਹੇ ਲਿਖੇ ਨੇ, ਸਾਰਾ ਦੇਖਦੇ ਨੇ। ਸਾਰੀ ਪਾਰਟੀ ਲੱਗੀ, ਔਜਲਾ ਸਾਹਿਬ ਨਹੀਂ ਲੱਗੇ ਉੱਧਰ ਸਾਡੇ, ਉਹ ਬਹੁਤ ਆਪਣਾ ਸਮਾਨ ਉੱਧਰ ਵੰਡ ਰਹੇ ਆ। ਹਰਪ੍ਰਤਾਪ ਅਜਨਾਲਾ ਜੀ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਇਸ ਟਾਈਮ ਜ਼ਿਲ੍ਹੇ ਦੇ ਪ੍ਰਧਾਨ ਨੇ, ਅਸੀਂ ਉਹਨਾਂ ਦੇ ਥੱਲੇ ਕੰਮ ਕਰਦੇ ਹਾਂ। ਉਹ ਵੀ ਦੋਨੇ, ਉਹਨਾਂ ਦਾ ਬੇਟਾ ਔਰ ਹਰਪ੍ਰਤਾਪ ਜੀ ਸਾਰੇ ਉਹ ਵੀ ਲੱਗੇ ਹੋਏ ਆਪਣੇ ਹਲਕੇ ਦੇ ਵਿੱਚ। ਸਾਡੀ ਸਾਰੀ ਕਾਂਗਰਸ ਪਾਰਟੀ ਜਿਹੜੀ ਆ ਆਪਣੇ ਬਹੁਤ ਕੰਮ ਕਰ ਰਹੀ ਆ। ਬਾਕੀ ਜੋ ਇਹ ਸਰਕਾਰਾਂ ਇਸ ਟਾਈਮ ਮੌਜੂਦਾ ਸਰਕਾਰ ਆ, ਜੋ ਇਹਨੂੰ ਕਰਨਾ ਚਾਹੀਦਾ ਸੀ ਉਹ ਇਹਨਾਂ ਨਹੀਂ ਕੀਤਾ, ਕਿਉਂਕਿ ਪੰਜਾਬ ਜੇ ਕਿਤੇ ਹੋਰ ਕਿਤੇ ਦਿੱਲੀ ਹੜ੍ਹ ਆਏ ਹੁੰਦੇ, ਹੋਰ ਕਿਤੇ ਕੇਜਰੀਵਾਲ ਨੇ ਕਿਹਾ ਹੁੰਦਾ ਨਾ, ਪੂਰਾ ਪੰਜਾਬ ਉਹਨਾਂ ਨੂੰ ਲੁਟਾ ਦੇਣਾ ਸੀ। ਅੱਜ ਕੋਈ ਇਹਨਾਂ ਦੇ ਸੀਨੀਅਰ ਲੀਡਰ ਜਿਹੜੇ ਟੋਪੀਆਂ ਵਾਲੇ ਇੱਥੇ ਨਹੀਂ ਦਿਖੇ, ਜਿਹੜੇ ਕਹਿੰਦੇ ਸੀ ਅਸੀਂ ਲੜਾਈਆਂ ਝਗੜੇ ਨਾਲ ਇਲੈਕਸ਼ਨਾਂ ਜਿੱਤਣੀਆਂ ਵਾ, ਕੋਈ ਇੱਥੇ ਆਇਆ ਨਹੀਂ। ਬੜੇ ਦੁੱਖ ਦੀ ਗੱਲ ਆ। ਨਾ ਤਾਂ ਸੈਂਟਰ ਸਰਕਾਰ ਨੇ ਅਜੇ ਤੱਕ ਕੋਈ ਬਿਆਨ ਦਿੱਤਾ। ਜੇ ਕਿਤੇ ਗੁਜਰਾਤ ਦੇ ਵਿੱਚ ਕੋਈ ਪਾਣੀ ਆਏ ਹੁੰਦੇ, ਹੜ੍ਹ ਆਏ ਹੁੰਦੇ, ਉੱਥੇ ਇਹਨਾਂ ਨੇ ਹੈਲੀਕਾਪਟਰ ਲੈ ਕੇ ਉੱਥੇ ਘੁੰਮ ਜਾਣਾ ਸੀ, ਪੂਰੇ ਉਹਨੂੰ ਪੈਕੇਜ ਵੀ ਐਲਾਨ ਕਰ ਦੇਣਾ ਸੀ। ਪਰ ਪੰਜਾਬ ਦੇ ਨਾਲ ਇੰਨਾ ਵਿਤਕਰਾ ਕੀਤਾ ਜਾ ਰਿਹਾ ਹੈ, ਸਾਨੂੰ ਬਹੁਤ ਦੁੱਖ ਹੋ ਰਿਹਾ। ਇੱਕ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਵਸਨੀਕ ਹਾਂ, ਤੇ ਵੇਖੋ ਇਹ ਇਹ ਕਿੰਨਾ ਵਿਤਕਰਾ ਪੰਜਾਬ ਦੇ ਨਾਲ ਕੀਤਾ ਗਿਆ। ਪੂਰਾ ਪਹਿਲੋਂ ਗਿਣੀ ਮਿਥੀ ਚਾਲ ਦੇ ਨਾਲ ਪੰਜਾਬ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਪਾਣੀ ਦਾ ਸਹੀ ਤਰੀਕੇ ਨਾਲ ਪਹਿਲੋਂ ਪ੍ਰਬੰਧ ਨਹੀਂ ਕੀਤਾ। ਉਹਨੂੰ ਜੇ ਬੰਨ ਜਿੱਦਾਂ ਪਹਿਲੋਂ ਆਸਤੇ ਆਸਤੇ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ, ਕਈ ਜਗ੍ਹਾ 'ਤੇ ਰਾਜਸਥਾਨ ਵਗੈਰਾ ਪਾਣੀ ਨਹੀਂ ਛੱਡਿਆ, ਖਾਸ ਕਰਕੇ ਇੱਕਦਮ ਪੰਜਾਬ ਨੂੰ ਛੱਡਿਆ। ਉਹਨੂੰ ਕਰਕੇ ਉਹ ਸਾਰਿਆਂ ਨੂੰ ਪਤਾ ਹੀ ਉਹ ਤੁਸੀਂ ਸੋਸ਼ਲ ਮੀਡੀਆ 'ਤੇ ਸਾਰੇ ਦੇਖ ਰਹੇ ਜੇ। ਅੱਜ ਜੇ ਪੰਜਾਬ ਸਰਕਾਰ ਦੇ ਜੇ ਮੰਤਰੀ ਆ, ਜਿੰਨੇ ਇਹਨਾਂ ਦੇ ਲੀਡਰ ਆ, ਐਮ ਐਲ ਏ ਆ, ਇਹ 'ਤੇ ਦੋ ਦੋ ਕਰੋੜ ਰੁਪਈਆ, ਸੌ ਸੌ, ਦੋ ਦੋ ਸੌ ਕਰੋੜ ਰੁਪਈਆ ਦੇ ਦੇਣ ਇਹਨਾਂ 'ਤੇ, ਉਹ ਵੀ ਥੋੜ੍ਹਾ ਵਾ। ਸਾਰਾ ਤੁਸੀਂ ਦੇਖ ਰਹੇ ਕਿ ਮੇਰੇ ਕਹਿਣ ਦੀ ਮੈਂ ਕਹੂੰਗਾ ਤੇ ਇਹਨਾਂ ਨੂੰ ਚੁਭੂਗੀ ਵੀ ਇਹ ਕਾਂਗਰਸੀ ਬੰਦਾ ਵਾ। ਕਿੰਨਾ ਇਹਨਾਂ ਨੇ ਪੰਜਾਬ ਨੂੰ ਲੁੱਟ ਲਿਆ ਵਾ ਸਾਢੇ ਤਿੰਨ ਚਾਰ ਸਾਲ 'ਚ, ਕਿੰਨਾ ਲੁੱਟ ਕੇ ਕਿੰਨਾ ਕੁਛ ਇਹਨਾਂ ਕੀਤਾ। ਸਾਡੇ ਕਾਂਗਰਸ ਪਾਰਟੀ ਵਾਲੇ ਸਰਦਾਰ ਜਿਹੜਾ ਸੁਖਵਿੰਦਰ ਸਿੰਘ ਡੈਣੀ ਬੰਡਾਲਾ ਹੋਣੀ ਆ, ਜਦੋਂ ਤੁਹਾਨੂੰ ਪਤਾ ਕਰੋਨਾ ਟਾਈਮ ਆਇਆ ਸੀ ਨਾ, ਉਹ ਟਾਈਮ ਦੇ ਉੱਤੇ ਵੀ ਉਹਨਾਂ ਨੇ ਸਾਡੀ ਇਹਨਾਂ ਦੀ ਮਾਤਾ ਜੀ, ਉਹਨਾਂ ਨੇ ਕਿਸੇ ਵੱਲ ਦੇਖਿਆ ਨਹੀਂ ਹੋਣਾ, ਤੁਹਾਡੇ ਬਾਪ ਹੈ ਨਹੀਂ ਆ ਮੰਤਰੀ ਸਾਹਿਬ ਸਰਦੂਲ ਸਿੰਘ ਹੋਣੀ, ਉਹਨੇ ਦਸ ਲੱਖ ਰੁਪਏ ਆਪਣੇ ਅਕਾਊਂਟ 'ਚ ਦਿੱਤਾ ਸੀ, ਬੇਟਾ ਸਾਰੇ ਜਾ ਕੇ ਵੰਡੋ ਪਿੰਡਾਂ 'ਚ, ਗਰੀਬ ਜਨਤਾ ਨੂੰ ਰਾਸ਼ਨ ਪਹੁੰਚਾਓ। ਆਪਦੇ ਕੋਲੋਂ ਵੀ ਐਮ ਐਲ ਏ ਸਾਹਿਬ ਹੋਣੀ ਬਹੁਤ ਕਰਦੇ ਰਹੇ। ਸੋ ਅਸੀਂ ਪਾਰਟੀ ਬਾਈ ਦੇ ਤੇ ਨਾਲ ਹੈਗੇ ਹੀ ਹੈਗੇ ਆ, ਪਰ ਅਸੀਂ ਬਾਕੀ ਸਾਡੇ ਸੱਜਣ ਮਿੱਤਰ ਮਾਲਵੇ ਦੇ ਵਿੱਚ ਬਹੁਤ ਨੇ। ਸਾਨੂੰ ਉਹ ਮਾਲਵੇ ਦੇ ਚੋਂ ਉਹਨਾਂ ਦੋ ਤਿੰਨ ਗੱਡੀਆਂ ਪਹਿਲੋਂ ਵੀ ਭੇਜੀਆਂ, ਕੱਲ੍ਹ ਵੀ ਗੱਡੀ ਭੇਜੀ, ਹੋਰ ਵੀ ਉਹ ਪ੍ਰਬੰਧ ਆਪਣਾ ਰਾਸ਼ਨ ਭੇਜਿਆ ਉਹਨਾਂ ਨੇ ਚਾਰਾ।
ਚਾਰਾ ਭੇਜਿਆ। ਹੁਣ ਜਿੱਦਾਂ ਉਹਨੂੰ ਅਸੀਂ ਉੱਦਾਂ ਉੱਦਾਂ ਮੁੰਡਿਆਂ ਨੂੰ ਆਪਣੇ ਅੱਜ ਫੇਰ ਸਾਡੇ ਦਸ ਪੰਦਰਾਂ ਮੁੰਡੇ ਲੈ ਕੇ ਗਏ ਨੇ, ਰਮਦਾਸ ਏਰੀਏ ਦੇ ਵਿੱਚ ਗਏ ਨੇ। ਉਹ ਮਲਕਪੁਰ ਪਿੰਡ ਹੈ ਇੱਕ ਇੱਧਰ ਬਾਰਡਰ ਦੇ ਉੱਤੇ, ਉੱਥੇ ਤੱਕ ਨਹੀਂ ਰਾਸ਼ਨ ਪਹੁੰਚਿਆ। ਇੱਕ ਇੱਥੇ ਆਪਣੇ ਸਮਾਧਾਂ ਦੇ ਲਾਗੇ ਉਰਲੇ ਬੰਨੇ ਸਾਨੂੰ ਡਿਮਾਂਡ ਰਾਤੀ ਆਈ। ਜਿੱਦਾਂ ਜਿੱਦਾਂ ਸਾਨੂੰ ਫੋਨ ਆਉਂਦੇ ਆ, ਜਿੱਦਾਂ ਕਿ ਇਹਨੂੰ ਚੌਕਰ ਚਾਹੀਦਾ, ਰਾਤੀ ਸਿਲੰਡਰ ਵੀ ਦੇ ਕੇ ਆਏ ਆ। ਕਿਸੇ ਨੂੰ ਸਿਲੰਡਰ ਦੀ ਲੋੜ ਆ, ਕਿਸੇ ਨੂੰ ਚੌਕਰ ਦੀ ਲੋੜ ਆ, ਕਿਸੇ ਨੂੰ ਫੀਡ ਦੀ ਲੋੜ ਆ, ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ। ਹੋਰ ਵੀ ਆਪਣੇ ਮੈਂ ਪੰਜਾਬ ਦੇ ਵਿੱਚ ਵੀਰਾਂ ਨੂੰ ਕਹਿੰਦਾ, ਮਾਲਵੇ ਵਾਲਿਆਂ ਨੂੰ ਵੀ, ਸਾਡਾ ਇੱਥੇ ਹਾਈਵੇ ਦੇ ਉੱਤੇ ਬਾਠ ਪੰਜਾਬੀ ਢਾਬਾ ਵਾ, ਤਰਨਤਾਰਨ ਤੋਂ ਅੰਮ੍ਰਿਤਸਰ ਦੇ ਵਿੱਚ ਹੀ ਨੈਸ਼ਨਲ ਹਾਈਵੇ ਦੇ ਉੱਤੇ। ਕਿਸੇ ਮੇਰੇ ਸੱਜਣ ਮਿੱਤਰ ਨੂੰ, ਕਿਸੇ ਗੱਡੀਆਂ ਵਾਲੇ ਟਰਾਲਿਆਂ ਨੂੰ ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਹੈ, ਰਾਤ ਕਿਸੇ ਨੇ ਰਹਿਣਾ ਵਾ, ਸਾਡੇ ਕੋਲ ਦਸ ਕਮਰੇ ਵੀ ਨੇ। ਅਸੀਂ ਮੀਂਹ ਪੈਂਦਾ, ਬਾਰਿਸ਼ ਹੁੰਦੀ, ਸਾਡੇ ਕੋਲ ਜੋ ਸਾਡੀ ਹੈਲਪ ਦੀ ਜ਼ਰੂਰਤ ਸਾਡੇ ਕੋਲ ਇੱਥੇ ਜਦੋਂ ਮਰਜ਼ੀ ਰੁਕਣ। ਮੇਰਾ ਨੰਬਰ ਹੈ ਅਠਾਨਵੇਂ ਸੱਤ ਸਤਾਈ ਬਾਹਠ ਤਿੰਨ ਛੱਬੀ। ਹਾਂ, ਬਾਕੀ ਪੱਤਰਕਾਰ ਸਾਹਿਬ, ਅਸੀਂ ਜਿਸ ਤਰ੍ਹਾਂ ਉਸ ਦਿਨ ਦੀ ਕਰ ਰਹੇ ਹਾਂ, ਬਹੁਤ ਨੌਜਵਾਨ ਮੁੰਡੇ ਲੱਗੇ ਹੋਏ ਨੇ ਇਲਾਕੇ, ਸਾਡੇ ਪਿੰਡੋਂ ਕਾਫੀ ਲੱਗੇ ਹੋਏ ਨੇ ਨਾਲ ਮੁੰਡੇ ਸਾਡੇ, ਕਿਉਂਕਿ ਇਹ ਸਾਡਾ ਤੇ ਹੋਸ਼ ਹੀ ਇਹ ਨਾਲ ਜੋਸ਼ ਨੌਜਵਾਨਾਂ ਦਾ ਹੋਣਾ ਬਹੁਤ ਜ਼ਰੂਰੀ ਆ। ਉਹ ਹਰ ਇੱਕ ਟਰਾਲੀ ਦੇ ਪੰਜ ਪੰਜ ਛੇ ਛੇ ਬੰਦਿਆਂ ਦਾ ਕੰਮ ਹੁੰਦਾ ਵਾ ਤੇ ਸਾਰੇ ਲੈ ਕੇ ਜਾ ਰਹੇ ਨੇ ਮੁੰਡੇ, ਆਪਾਂ ਕਿਸੇ ਨੂੰ ਅਹਿਸਾਨ ਨਹੀਂ ਕਰ ਰਹੇ। ਇਸ ਟਾਈਮ ਤੇ ਬਹੁਤ ਬੁਰੇ ਹਾਲਾਤ ਨੇ, ਜਿਸ ਤਰ੍ਹਾਂ ਤੁਹਾਨੂੰ ਪਤਾ ਤਿੰਨ ਲੱਖ ਏਕੜ ਜਿਹੜੀ ਜ਼ਮੀਨ ਫਸਲ ਬੀਜੀ ਹੋਈ ਬਰਬਾਦ ਹੋ ਚੁੱਕੀ ਹੈ। ਬਾਰਾਂ ਸਾਢੇ ਬਾਰਾਂ ਹਜ਼ਾਰ ਪੰਜਾਬ ਦਾ ਪਿੰਡ, ਇਹ ਚੋਂ ਬਾਰਾਂ ਤੇਰਾਂ ਸੌ ਪਿੰਡ ਜਿਹੜਾ ਰੁੜ ਗਿਆ ਵਾ। ਬਹੁਤ ਜ਼ਿਆਦਾ ਲੋਕਾਂ ਦੀਆਂ ਮੱਝਾਂ ਰੁੜ ਗਈਆਂ, ਲੋਕਾਂ ਦਾ ਮਾਲ ਡੰਗਰ ਕੋਠੀਆਂ। ਉੱਦਾਂ ਸਾਡੇ ਨੌਜਵਾਨ ਜਿਹੜੇ ਬਾਹਰ ਕਲਾਕਾਰ ਵੀ ਨੇ, ਪੰਜਾਬ ਦੇ ਬੜੀਆਂ ਸੰਸਥਾ ਵਾ, ਬਹੁਤ ਜ਼ਿਆਦਾ ਬੜੀ ਵੇਖ ਕੇ ਆ ਰਿਹਾ ਵੀ ਉਹਨਾਂ ਬੜੇ ਬੜੇ ਤਗੜੇ ਪੈਕੇਜ ਦੇਣ ਦਾ ਐਲਾਨ ਕੀਤਾ ਸਰਕਾਰਾਂ ਤੋਂ ਉੱਪਰ ਉੱਠ ਕੇ। ਪਰ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਮੈਂ ਆਪਣੇ ਵੀਰਾਂ ਨੂੰ ਕਹਿਣਾ, ਜੇ ਸਾਡੇ ਕੋਲ ਕਿਸੇ ਨੇ ਗਾਈਡਲਾਈਨ ਲੈਣੀ ਹੋਵੇ, ਟਰਾਲੀਆਂ ਵਾਲਿਆਂ ਨੂੰ ਕੋਈ ਬਾਹਰੋਂ ਮਾਲਵੇ ਤੋਂ ਆਉਂਦੇ, ਦੂਰੋਂ ਕਿਸੇ ਨੂੰ ਨਹੀਂ ਪਤਾ ਲੱਗਦਾ, ਕਿਸੇ ਨੇ ਸਾਡੇ ਕੋਲ ਰਹਿਣਾ, ਇੱਥੇ ਸਾਡਾ ਰੈਸਟੋਰੈਂਟ ਹੈ, ਢਾਬਾ ਵਾ, ਇੱਥੇ ਸਾਡੇ ਕੋਲ ਦਸ ਬਾਰਾਂ ਕਮਰੇ ਵੀ ਆ, ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕਣਾ, ਕਿਸੇ ਲੇਟ ਵੀ ਹੋ ਜਾਂਦਾ ਸਾਨੂੰ ਫੋਨ ਕਰ ਲਿਆ ਕਰਨ ਰਾਤ ਨੂੰ, ਅਸੀਂ ਇੱਥੇ ਹੁੰਦੇ ਹਾਂ। ਕਾਫੀ ਬੰਦੇ ਉੱਦਾਂ ਦੇ ਆ ਰਹੇ ਸਾਡੇ ਕੋਲ ਟਰਾਲੀਆਂ, ਰਾਤ ਵੀ ਬਾਰਾਂ ਬਾਰਾਂ ਵਜੇ ਮੁੰਡੇ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਗਏ ਆ।